ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਵਹਿੜਾਂ, ਤਿੰਨੇ ਤਾਜ਼ੀਆਂ ਸੂਈਆਂ ਵੀ, ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਰੇਟ ਵੀਡੀਓ ਦੇ ਵਿੱਚ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ
ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਹੈਗਾ ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਅੱਜ ਆਪਾਂ ਤਿੰਨ ਨਗ ਸੂਏ ਸੋਏ ਦਿਖਾਵਾਂਗੇ।
ਤਿੰਨ ਤਾਜ਼ੇ ਸੂਏ, ਦੋ ਦੀਆਂ ਜੇਰਾ ਲੌਂਕੀ ਦੀਆਂ ਪੈਣ ਵਾਲੀ ਹੈਗੀ, ਇਹਦੀ ਜੇਰ ਕੰਪਲੀਟ ਹੈ ਜੀ।
ਇਹ ਕਦੋਂ ਸੂਈ ਸੀ?
ਇਹ ਸਵੇਰੇ ਸੱਤ ਵਜੇ ਸੂਈ ਆ, ਬੋਲੇ ਚੋਂ ਖਾਲੀ ਆ।
ਠੀਕ ਹੈ, ਬੱਚਾ ਇਹਨੇ ਕੀ ਦੇਤਾ?
ਬੱਚਾ ਦਿੱਤਾ ਜੀ।
ਤੇ ਬੱਚਾ ਪਤਾ ਯਾਰ ਸਿਰ ਚ ਹਨਾ।
ਹਾਂਜੀ ਹਾਂਜੀ।
ਸੂਆ ਕਿਹੜਾ ਉਹ?
ਦੂਜਾ ਸੂਆ ਜੀ।
ਕਿੰਨਾ ਕੁ ਬੋਲਾ ਚੋਇਆ?
ਬੋਲਾ ਕੱਢਤਾ, ਮੰਨ ਕੇ ਚਲੋ ਚਾਰ ਸਾਢੇ ਚਾਰ ਕਿਲੋ ਬੋਲਾ ਕੱਢਤਾ ਤੇ ਬੱਚਾ ਫੁੱਲ ਰਜਾ ਹੋਇਆ।
ਠੀਕ ਹੈ, ਮੰਨ ਕੇ ਚੱਲੀਏ ਵੀ ਅੱਧਾ ਬੋਲਾ ਵਾਂਗੂ ਚੋਤਾ ਆਪਾਂ।
ਜਮਾ ਅੱਧੇ ਖਾਲੀ, ਉਹਦਾ ਬਾਹਲਾ ਬੈਠੇ ਨਹੀਂ ਹੁੰਦਾ ਜੀ ਗਾਂ ਤੋਂ ਜੀ।
ਠੀਕ ਹੈ, ਅੰਦਾਜ਼ਾ ਲਾ ਸਕੇ ਕਿੰਨਾ ਦੁੱਧ ਦੇ ਦੂਗੀ?
ਹਾਂਜੀ। ਦੁੱਧ ਦੇ ਦੂ ਜੀ, ਆਪਾਂ ਜਿੱਦਾਂ ਦੋ ਚਾਰ ਦਿਨ ਖੜ ਗਈ, ਆਪਾਂ ਵੀਹ ਕਿਲੋ ਦਾ ਪਲੱਸ ਚਵਾ ਦਾਂਗੇ ਘਰੇ।
ਵੀਹ ਮੰਨ ਕੇ ਪੈਸੇ ਲਾ ਲੇ ਬੰਦਾ।
ਹਾਂ, ਵੀਹ ਮੰਨ ਕੇ ਪੈਸੇ ਲਾ ਲਏ। ਹਾਂਜੀ।
ਕਿੰਨੇ ਦੀ ਵੇਚਣੀ ਆਪਾਂ ਇਹ?
ਮੁੱਲ ਕਰਾਉਣ ਦਾ ਪਝੱਤਰ ਖੜਾ ਅੱਸੀ ਕਰਾ ਲਾ, ਆਪਾਂ ਮੁੱਲ ਬਹੱਤਰ ਹਜ਼ਾਰ ਕਰਾਂਗੇ, ਦੋ ਹਜ਼ਾਰ ਛੋਟ ਕਰ ਦਾਂਗੇ, ਸੱਤਰ ਹਜ਼ਾਰ ਦੀ ਬੱਸੀ ਦੇ ਦਾਂਗੇ।
ਛੋਟ ਸੱਪਾ ਹੋਰ ਮਾਨਤਨ ਕਰਨਾ।
ਬਸ ਮਾਣ ਤਾਣ ਘਰੇ ਆਏ ਬੰਦੇ ਦਾ ਕਰਾਂਗੇ ਜੀ ਜ਼ਰੂਰ।
ਠੀਕ ਹੈ, ਚਵਾਈ ਚ ਵੀ ਇੱਕ ਨੰਬਰ ਆ।
ਚਵਾਈ ਇੱਕ ਨੰਬਰ ਆ, ਤੁਹਾਨੂੰ ਦਾ ਪਤਾਰਾ ਮਰਵਾ ਕੇ ਦਿਖਾਵਾਂਗੇ।
ਤੋਰੀ ਬਾਹਰ ਨੂੰ ਇਹਨੂੰ।
ਹੋਰ
ਸੋ ਵੀਰੋ ਸੱਤਰ ਹਜ਼ਾਰ ਦੀ ਵੀਰ ਕਹਿੰਦਾ ਦੇਵਾਂਗੇ। ਸੂਆ ਦੂਜਾ ਸੂਈ ਵੀ ਆ, ਬੱਚਾ ਦੇਤਾ, ਜੇਰ ਜਮਾ ਡਾਨਾ।
ਹਾਂ, ਜੇਰ ਦੀ ਆਪਣੀ ਗਾਰੰਟੀ ਹੈ ਵੀਰੇ।
ਠੀਕ ਆ, ਬੱਚਾ ਰਜਾ ਕੇ ਫੁੱਲ ਸਾਢੇ ਚਾਰ ਪੰਜ ਕਿਲੋ ਦੁੱਧ ਕੱਢਿਆ ਹੈਗਾ।
ਹਾਂਜੀ।
ਤੇ ਬਸ ਲੇਵਾ ਦੇਖੋ ਬਹੁਤ ਸੋਹਣਾ ਸਾਫ ਸੁਥਰਾ। ਵੀਡੀਓ ਕਵਰ ਕਰਨ ਦਾ ਟਾਈਮ ਇਸ ਵਕਤ ਚਾਰ ਵਜੇ ਪਏ ਆ। ਸਵੇਰੇ ਇਹਦੀ ਚਵਾਈ ਛੇ ਸੱਤ ਵਜੇ ਦੀ ਚਵਾਈ ਹੋਈ ਵੀ ਆ ਹਨਾ।
ਛੇ ਵਜੇ ਸੂਪੀ ਸੀ ਬਈ, ਅੱਠ ਵਜੇ ਚਵਾਈ ਕਰੀ ਸੀ ਆਪਾਂ ਇਹਦੀ।
ਠੀਕ ਹੈ, ਤੇ ਵਧੀਆ ਡੰਗ ਤੇ ਬਣਦੀ ਆ ਹਨਾ।
ਹਾਂਜੀ। ਜਮਾ ਲੇਵਾ ਤਾਂ ਬਈ ਹਾਲੇ ਤਾਂ ਕੁਛ ਵੀ ਨਹੀਂ ਇਹਦਾ, ਤੂੰ ਜਿਉਂ ਜਿਉਂ ਬੋਲੇ ਚ ਖਾਲੀ ਸੱਤ ਅੱਠ ਕਿਲੋ ਦੁੱਧ ਕੱਢ ਦੂ ਹੁਣ ਲੇਵਾ ਦੇ ਕੰਪੈਕਟ ਆਰਡਰ ਸਾਰਾ ਬਈ ਯਾਰ ਦੇ।
ਜੇ ਹੁਣ ਮੰਨ ਕੇ ਚੋਣੀ ਹੋਵੇ ਕੱਢ ਦੂ ਛੇ ਸੱਤ ਕਿਲੋ ਹਨਾ। ਤੇ ਨਾੜਾ ਨੂੜਾ ਦੇਖੋ ਜਮਾ ਹਿਮਾਚਲ ਦੀਆਂ ਪਹਾੜੀਆਂ ਹੀ ਆ, ਦੂਜੇ ਪਾਸੇ ਥਣ ਦਿਖਾਈ ਦਿੰਦਾ ਨਹੀਂ ਹਨਾ।
ਹਾਂਜੀ ਹਾਂਜੀ।
ਤੇ ਧਾਰਾ ਮਾਰ ਕੇ ਦਿਖਾ ਫਿਰ ਇਹਦੀਆਂ।
ਧਾਰਾ ਮਾਰ
ਸੋ ਵੀਰੋ ਚਵਾਈ ਦੇਖ ਸਕਦੇ ਹੋ, ਪੂਰੀ ਮੋਟੀ ਮੋਟੀ ਸਾਫ ਸੁਥਰੀ ਚਵਾਈ ਆ। ਤੇ ਮਗਰ ਥਰਜ ਮਾਰਦੀ ਭਰਾ ਧਾਰਾ। ਤੇ ਨਿਆਣਾ ਚਾਹੇ ਪਾਈਏ ਚਾਹੇ ਨਾ ਪਾਈਏ, ਸੀਲ ਠੰਡੀ ਦੇਖੋ ਜਮਾ। ਮਗਰ ਬੈਠ ਵੀ ਖੜੀ ਆ, ਬੱਚਾ ਜਿਹੜਾ ਕੋਈ ਡਰ ਡੁੱਕਣ ਵਾਲੀ ਗੱਲ ਨਹੀਂ। ਸੋ ਦੇਖੋ ਧਾਰਾ
ਹਣਾ ਮਗਰੋਂ ਦਿਖਾ ਦੇ ਬਈ ਯਾਰ, ਖੜ ਜਾ।
ਆ, ਬੱਚਾ ਭਰੇ ਕਰ ਮਾੜਾ ਜਿਹਾ, ਹੁਣ ਮਾਰ ਮਾਰ ਕੇ। ਸੋ ਦੇਖੋ ਧਾਰਾਂ ਐਂ ਚੱਲਦੇ ਲਾਠੀ ਚਾਰਜ ਹੁੰਦਾ ਹੁੰਦਾ। ਬਸ ਠੀਕ ਆ ਵੀਰੇ, ਓਕੇ। ਇਹ ਆਪਾਂ ਸੱਤਰ ਦੀ ਦੇ ਦਾਂਗੇ ਹਨਾ।
ਸੱਤਰ ਹਜ਼ਾਰ ਦੇ ਵਿੱਚੋਂ ਮਾਣ ਤਾਣ ਕਰਦਾ ਘਰੇ ਆਏ ਬੰਦੇ ਦਾ ਬਈ ਯਾਰ।
ਠੀਕ ਆ, ਅੱਗੇ ਦੂਜਾ ਨੰਬਰ ਦੇਖੀਏ।
ਤੂੰ ਬੈਠਦਾ ਬਾਈ, ਹੁਣ ਹੁਣ ਲੇਵਾ ਦਿਖਾ ਬੜਾ ਦੇਖਾ।
ਸੋ ਦੇਖੋ ਪਸਮਾ ਵਗੈਰਾ ਪੂਰਾ ਸੋਹਣਾ ਹਨਾ।
ਹਾਂਜੀ
ਤੇ ਅੱਗੇ ਭਰਾ ਦੂਜਾ ਨੰਬਰ ਦੇਖੀਏ ਨੇ ਆਪਾਂ, ਜਿਹੜੀ ਇਹ
ਹਾਂਜੀ। ਇਹ ਦੂਜਾ ਸੂਆ ਜੀ, ਇਹ ਇਹਦੇ ਮਗਰ ਬੱਸੀ ਹੈ ਜੀ।
ਬੱਚੀ ਆ ਨਾ,
ਹਾਂਜੀ।
ਜੇਰ ਅਜੇ ਪੈਣੀ ਆ।
ਜੇਰ ਹੋ ਗਿਆ ਇਹਨੂੰ, ਇਹ ਸੂਈ ਆ ਚਾਰ ਸਾਢੇ ਚਾਰ ਵਜੇ ਸੂਈ ਸੀ ਬਈ ਯਾਰ, ਅੱਧਾ ਘੰਟਾ ਹੀ ਹੋਇਆ ਸੂਈ ਨੂੰ।
ਠੀਕ, ਅੱਧਾ ਘੰਟਾ ਹੋਇਆ ਸੂਈ ਨੂੰ।
ਬੱਚੇ ਵੀ ਨਹੀਂ ਖੜਨ ਲੱਗੇ ਤਾਂ।
ਠੀਕ ਹੈ, ਸੋ ਲੈਵਲ ਉਬਾ ਓਕੇ ਜਮਾ ਹਨਾ।
ਹਾਂਜੀ ਹਾਂਜੀ ਹਾਂਜੀ।
ਇਹ ਆਪਾਂ ਕਿੰਨੇ ਦੀ ਵੇਚਣੀ ਆ?
ਇਹਦਾ ਮੁੱਲ ਕਰਾਉਣ ਨੂੰ ਬਾਈ ਸੱਤਰ ਕਰਾ ਲੈ, ਅਠਾਹਠ ਹਜ਼ਾਰ ਦੀ ਬੱਸੀ ਦੇ ਦਾਂਗੇ ਬਈ ਯਾਰ।
ਦੁੱਧ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਦਊਗੀ ਅਠਾਰਾਂ ਉੱਨੀ ਕਿਲੋ ਦੁੱਧ ਜੀ।
ਅਠਾਰਾਂ ਉੱਨੀ ਕਿਲੋ
ਹਾਂਜੀ। ਪਲੂਣ ਦਿੱਤਾ ਅਠਾਰਾਂ ਕਿਲੋ, ਆਪਾਂ ਅਠਾਰਾਂ ਕਿਲੋ ਦੀ ਪੇ ਗਰੰਟੀ ਦੇ।
ਵੀ ਅਠਾਰਾਂ ਕਿਲੋ ਆਰਾਮ ਨਾਲ ਦੇ ਦੂ। ਤੇ ਬਾਕੀ ਬਣੀ ਬੁਣੀ ਬਹੁਤ ਸੋਹਣੀ ਆ ਹਨਾ।
ਹਾਂਜੀ ਹਾਂਜੀ। ਹਾਂ, ਲੇਵਾ ਲੂਵਾ ਬਹੁਤ ਸੋਹਣਾ ਬਈ ਯਾਰ। ਹਾਂ,
ਤੇ ਥਣ ਤੁਹਾਨੂੰ ਦੇਖੋ ਆ ਦੂਰਾ ਥਣ ਮੋਟਾ ਲੱਗਿਆ ਹੋਇਆ ਸਾਫ ਸੁਥਰਾ।
ਮੋਟਾ ਥਣ ਲੱਗਿਆ ਇਹਦੇ ਇਹਦੇ ਵੀ ਧਾਰਾ ਮਰਵਾ ਕੇ ਦਿਖਾਉਂਦੇ ਆ ਬਈ ਆਪਾਂ।
ਤੋਰ ਦੀ ਮੜੀ ਬਾਹਰ ਨੂੰ। ਸੋ ਵੀਰੋ ਲੇਵਾ ਵਗੈਰਾ ਦੇਖੋ, ਕੱਦ ਕਾਠ ਪੂਰਾ ਓਕੇ ਸਾਫ ਸੁਥਰਾ। ਤੇ ਲੇਵੇ ਵਾਲੀ ਚੰਗੀ ਬੈੜ ਆ, ਅਠਾਰਾਂ ਲੀਟਰ ਦੁੱਧ ਆਰਾਮ ਨਾਲ ਦੇ ਦੂ।
ਬੱਚੇ ਦਾ ਬੜਾ ਕਰਦੇ ਬਈ ਹਲੇ ਨੂੰ।
ਤੇ ਅਠਾਹਠ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ, ਪਿੱਛੇ ਇਹਦੇ ਬੱਚੀ ਆ।
ਹਾਂਜੀ ਹਾਂਜੀ। ਮੁੱਲ ਕਰਾਉਣ ਨੂੰ ਬਈ ਇਹੋ ਜਿਹੀਆਂ ਬੜਾ ਅੱਸੀ ਅੱਸੀ ਹਜ਼ਾਰ ਮੁੱਲ ਕਰੀ ਜਾਂਦੇ ਨੇ।
ਠੀਕ ਹੈ,
ਹਾਂਜੀ।
ਸੋ ਵੀਰੇ ਚਵਾਈ ਦੇਖੋ, ਕਿਆ ਪਤਾ ਪੂਰੀ ਮੋਟੀ ਮੋਟੀ ਚਵਾਈ ਆ। ਤੇ ਸੋ ਦੇਖੋ ਮਗਰ ਥਣਾਂ ਦੇ ਵਿੱਚੋਂ ਵੀ। ਸੋ ਦੇਖੋ ਸਾਫ ਸੁਥਰੀ, ਪੂਰਾ ਮੋਟਾ ਚੋਣਾ। ਬਸ ਠੀਕ ਆ, ਓਕੇ ਆ। ਹਲੇ ਜੇਰ ਵਗੈਰਾ ਦੀ ਪੈਣੀ ਆ। ਇਹ ਆਪਾਂ ਦੇਵਾਂਗੇ ਅਠਾਹਠ ਹਜ਼ਾਰ ਦੀ, ਦੋ ਨੰਬਰ ਦੋ ਨੰਬਰ ਅਠਾਰਾਂ ਉੱਨੀ ਕਿਲੋ ਬੰਦਾ ਦੁੱਧ ਮੰਨ ਲੇ ਹਨਾ।
ਇਹ ਅਠਾਹਠ ਹਜ਼ਾਰ ਦੀ ਬੱਸੀ ਦੇ ਦਾਂਗੇ। ਹਾਂਜੀ ਹਾਂਜੀ। ਉਹ ਤਾਂ ਵੀਹ ਕਿਲੋ ਦੀ ਬੱਸੀ, ਆਪਾਂ ਅਠਾਰਾਂ ਕਿਲੋ ਦੀ ਗਾਰੰਟੀ ਹੈ ਵੀਰੇ। ਕੋਈ ਬੰਦਾ ਆਨਲਾਈਨ ਮੰਗਾਉਂਦਾ, ਥਣਾਂ ਦੀ ਤਿੰਨੇ ਬਹਿੜਾਂ ਦੀ ਆਪਣੀ ਥਣਾਂ ਦੀ ਗਾਰੰਟੀ ਹੋਊਗੀ।
ਠੀਕ। ਤੇ ਤੀਜਾ ਨੰਬਰ ਦੇਖਣਾ ਜਿਹੜੀ ਆਪਾਂ।
ਇਹ ਤਾਜੀ ਸੂਈ ਹੈ, ਦੂਜਾ ਸੂਆ ਬੱਸੀ।
ਠੀਕ ਹੈ, ਜੇਰ ਇਹਦੀ ਪੈਣੀ ਆ ਹਨਾ।
ਜੇਰ ਹਲੇ ਹੁਣੇ ਸੂਈ ਇਹਨੂੰ, ਇਹਦੇ ਮਗਰ ਬੱਸਾ ਕਿ ਬੱਸੀ ਆ? ਇਹਦੇ ਮਗਰ ਬੱਸਾ ਬਾਈ।
ਲੇਵਾ ਲੂਆ ਬਹੁਤ ਆ ਹਨਾ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਮੰਨ ਕੇ ਚੱਲੇ ਭਰਾ ਇਹਦਾ ਬੰਦਾ?
ਦੁੱਧ ਵੀ ਪਹਿਲਾਂ ਨੇ ਦਿੱਤਾ ਵੀਹ ਕਿਲੋ, ਐਤਕੀ ਪੱਚੀ ਕਿਲੋ ਦੁੱਧ ਦੇ ਦੂ ਬਾਈ ਯਾਰ।
ਦੇ ਦੂ ਬਾਈ ਤੇ? ਇਹਦੀ ਰੇਂਜ ਕਿੰਨੀ ਹੋ?
ਇਹਦਾ ਰੇਂਜ ਬਾਈ ਯਾਰ ਮੁੱਲ ਕਰਾਉਣ ਨੂੰ ਚਾਹੇ ਨੱਬੇ ਕਰਾ ਲਾ, ਪਚਾਸੀ ਹਜ਼ਾਰ ਦੀ ਬੱਸੀ ਇਹ ਦੇ ਦਾਂਗੇ।
ਨਰਮ ਹੋ ਜੂ ਵਿੱਚੋਂ?
ਮੈਂ ਮਾਨ ਤਾਨ ਕਰ ਦਾਂਗਾ ਬਾਈ ਘਰੇ ਬੰਦੇ।
ਸੋ ਵੀਰੋ ਤੀਜੇ ਨੰਬਰ ਦੀ ਪਚਾਸੀ ਵਿੱਚੋਂ ਨਰਮ ਹੋ ਜੂ। ਬਾਈ ਤੇਈ ਬਾਈ ਤੇਈ ਦੁੱਧ ਨੇ ਆਰਾਮ ਨਾਲ ਦੇ ਦੇਣਾ। ਸੂਈ ਸਵਾਈ ਆ, ਜੇਰ ਹਜੇ ਪੈਣੀ ਆ, ਬੱਚਾ ਦਿੱਤਾ ਮੇਲ ਕਾਫ ਤੇ ਕੱਦ ਕਾਠ ਬਹੁਤ ਆ, ਜਿੰਦ ਜਾਨ ਦੇ ਵਿੱਚ ਬਹਿੜਾ। ਸੋ ਦੇਖੋ ਥਣ ਦੇਖੋ ਕਿਆ ਬਾਤ ਆ, ਥਣਾ ਜੋਸ਼ ਦੇਖੋ ਕਿਆ ਬਾਤ ਆ। ਤੇ ਬਾਕੀ ਥਣਾਂ 'ਚ ਬਿੱਥੀ ਬਹੁਤ ਆ,
ਤੂੰ ਥਣ ਦੇਖੇ ਬਾਈ, ਦੁੱਧ ਵਾਲਾ ਥਣ ਲੱਗਿਆ ਜਰਾ ਦੇਖ
ਪੂਰਾ ਮੋਟਾ ਗੜਬੇ ਵਰਗਾ ਥਣ ਲੱਗਿਆ ਵਾ ਜਮਾ।
ਦੇਖੋ।
ਸੋ ਥਣ ਵੀ ਦੇਖੋ ਗੁਲਾਬੀ ਗੁਲਾਬੀ ਥਣ ਆ ਜਮਾ, ਦੋ ਹਜ਼ਾਰ ਦੇ ਨੋਟ ਵਰਗਾ ਥਣ ਲੱਗਿਆ ਹੋਇਆ ਇਹਦੇ।
ਇਹਦੇ ਵੀ ਬਾਈ ਧਾਰਾਂ ਮਰਵਾਵਾਂਗੇ ਆਪਾਂ।
ਠੀਕ ਆ। ਸੋ ਵੀਰੋ ਚਵਾਈ ਦੇਖੋ ਕਿਆ ਬਾਤ ਆ, ਪੂਰਾ ਮੋਟਾ ਮੋਟਾ ਸਾਫ ਸੁਥਰਾ ਚੋਣਾ ਜਮਾ।
ਕੀ ਹਾਲ ਮੈਂ
ਸੋ ਦੇਖੋ ਚੋਣ ਪੂਰਾ, ਚਵਾਈ ਪੂਰੀ ਸਾਫ ਸੁਥਰੀ ਆ।
ਗਾਜਰ ਵਰਗਾ ਥਣ ਲੱਗਾ, ਜਿਹੜਾ ਤੂੰ ਕਹਿੰਦਾ ਨਾ ਗਾਜਰ ਵਰਗਾ ਥਣ, ਉਹ ਥਣ ਲੱਗਿਆ ਹੋਇਆ ਇਹਨੂੰ।
ਸੋ ਚਵਾਈ ਪੂਰੀ ਇੱਕ ਨੰਬਰ ਹਨਾ।
ਹਾਂਜੀ
ਤੇ ਭਰਾ ਮਾਰ ਦੀ ਮਗਰ ਥਣਾਂ ਚ ਵੀ ਥਣ। ਸੋ ਦੇਖੋ ਪੂਰਾ ਮੋਟਾ ਮੋਟਾ ਚੋਣਾ ਸਾਫ ਸੁਥਰਾ, ਥੋੜਾ ਭਣਾ ਪਾਈਆਂ ਵੇ ਹਨਾ ਵੀਰੇ।
ਹਾਂਜੀ।
ਠੀਕ ਆ, ਇਹ ਆਪਾਂ ਕਿੰਨੇ ਦੱਸਿਆ ਹੈਗਾ?
ਇਹ ਮੁੱਲ ਕਰੋੜ ਜਿਹੜਾ ਪਚਾਸੀ ਹਜ਼ਾਰ ਦੇ ਵਿੱਚੋਂ ਮਾਣ ਤਾਣ ਕਰ ਦਾਂਗੇ ਬਾਈ।
ਠੀਕ ਹੈ, ਨੰਬਰ ਬੋਲ ਜੀ ਦੁਬਾਰਾ ਆਪਣਾ।
ਉਨਾਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ। ਜੇ ਕੋਈ ਤਿੰਨੇ ਬੈੜਾ ਇੱਕੋ ਘਰ ਲੈਂਦਾ, ਆਪਾਂ ਫੁੱਲ ਮਾਣ ਤਾਣ ਕਰਾਂਗੇ ਬੰਦਿਆਂ ਦਾ।
ਸੋ ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ। ਸੋ ਚੋਣ ਦੇਖੋ ਮੋਟਾ ਮੋਟਾ ਕਿਆ ਪਤਾ ਲਾਠੀ ਚਾਰਜ ਕੋਈ ਚੱਲਦਾ।